ਰੁੜਕਾ ਕਲਾਂ ਦੇ ਮੇਨ ਬਾਜ਼ਾਰ ਵਿੱਚ ਅੱਜ ਉਸ ਸਮੇਂ ਹਫੜਾ ਦਫੜੀ ਮਚ ਗਈ, ਜਦੋਂ ਮੈਨੀ ਐਂਟਰਪ੍ਰਾਈਜ਼ਸ ਤੇ ਚੋਰੀ ਦੀ ਨੀਅਤ ਨਾਲ ਆਏ ਤਿੰਨ ਨੌਜਵਾਨਾਂ ਵਿੱਚੋਂ ਇੱਕ ਨੂੰ ਫੜ ਲਿਆ ਗਿਆ, ਜਦੋਂ ਕਿ ਦੋ ਭੱਜਣ ਵਿੱਚ ਕਾਮਯਾਬ ਹੋ ਗਏ। ਇਸ ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ ਸੁਭਾਸ਼ ਚੰਦਰ ਮੈਨੀ ਜੀ ਨੇ ਦੱਸਿਆ ਕਿ ਉਹਨਾਂ ਦੀ ਮੇਨ ਬਾਜ਼ਾਰ ਰੁੜਕਾ ਕਲਾਂ ਵਿਖੇ ਦੁਕਾਨ ਹੈ, ਜਿੱਥੇ ਕਰੀਬ ਇੱਕ ਮਹੀਨਾ ਪਹਿਲਾਂ ਵੀ ਕੁਝ ਨੌਜਵਾਨ ਉਸ ਦੀ ਦੁਕਾਨ ਵਿੱਚ ਆਏ ਸਨ ਅਤੇ 5000 ਰੁਪਏ ਚੋਰੀ ਕਰਕੇ ਭੱਜ ਗਏ ਸਨ, ਜਿਨ੍ਹਾਂ ਦੀਆਂ ਤਸਵੀਰਾਂ ਸੀਸੀਟੀਵੀ ਕੈਮਰਿਆਂ ਵਿੱਚ ਆ ਗਈਆਂ ਸਨ। ਅੱਜ ਫਿਰ ਉਹੀ ਨੌਜਵਾਨ ਜਦੋਂ ਮੁੜ ਉਸ ਦੀ ਦੁਕਾਨ ਵਿੱਚ ਆਏ ਤਾਂ ਉਹਨਾਂ ਨੇ ਉਕਤ ਨੌਜਵਾਨਾਂ ਨੂੰ ਪਛਾਣ ਲਿਆ। ਜਦੋਂ ਉਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਧੱਕਾ ਮਾਰ ਕੇ ਦੌੜਨ ਲੱਗੇ, ਜਿਸ ਵਿੱਚ ਦੋ ਨੌਜਵਾਨ ਤਾਂ ਭੱਜ ਗਏ, ਪਰ ਇੱਕ ਨੂੰ ਪਿੰਡ ਵਾਸੀਆਂ ਵੱਲੋਂ ਕਾਬੂ ਕਰ ਲਿਆ ਗਿਆ, ਜਿਨ੍ਹਾਂ ਨੂੰ ਮੌਕੇ ਤੇ ਪੁਲਿਸ ਬੁਲਾ ਕੇ ਉਹਨਾਂ ਦੇ ਸਪੁਰਦ ਕਰ ਦਿੱਤਾ ਗਿਆ। ਰੁੜਕਾ ਕਲਾਂ ਵਿਖੇ ਵਾਰ-ਵਾਰ ਵਾਪਰ ਰਹੀਆਂ ਚੋਰੀ ਦੀਆਂ ਵਾਰਦਾਤਾਂ ਤੋਂ ਅੱਕੇ ਪਏ ਦੁਕਾਨਦਾਰਾਂ ਨੇ ਮੰਗ ਕੀਤੀ ਹੈ ਕਿ ਪੁਲਿਸ ਪ੍ਰਸ਼ਾਸਨ ਇਹਨਾਂ ਚੋਰਾਂ ਲੁਟੇਰਿਆਂ ਤੇ ਸਖਤ ਕਾਰਵਾਈ ਕਰੇ, ਕਿਉਂਕਿ ਦੁਕਾਨਦਾਰ ਆਪਣੀਆਂ ਦੁਕਾਨਾਂ ਦੇ ਅੰਦਰ ਵੀ ਸੁਰੱਖਿਅਤ ਨਹੀਂ ਮਹਿਸੂਸ ਕਰ ਰਹੇ। ਹੁਣ ਪੁਲਿਸ ਪ੍ਰਸ਼ਾਸਨ ਫੜੇ ਗਏ ਉਕਤ ਨੌਜਵਾਨ ਤੇ ਕੀ ਕਾਰਵਾਈ ਕਰਦੀ ਹੈ ਤੇ ਉਸ ਦੇ ਭੱਜੇ ਹੋਏ ਦੋ ਸਾਥੀਆਂ ਨੂੰ ਫੜਨ ਵਿੱਚ ਕਿੰਨੀ ਕੁ ਕਾਮਯਾਬ ਹੁੰਦੀ ਹੈ, ਇਸ ਤੇ ਇਲਾਕਾ ਨਿਵਾਸੀਆਂ ਦੀ ਨਜ਼ਰ ਬਣੀ ਰਹੇਗੀ।
ਤਕਰੀਬਨ ਤਕਰੀਬਨ 40-45 ਮਿੰਟ ਪਹਿਲਾਂ ਦੋ ਮੁੰਡੇ ਮੇਰੇ ਕੋਲ ਪਹਿਲਾਂ ਆਏ, ਸਾਨੂੰ ਆਹ ਚੀਜ਼ ਦੇ ਦਿਓ, ਸਾਨੂੰ ਆਹ ਵੀ ਦੇ ਦਿਓ। ਮੈਂ ਕਿਹਾ, ਕਾਕਾ ਜੀ, ਜੋ ਤੁਸੀਂ ਲੈਣਾ ਮੈਨੂੰ ਇੱਕ ਗੱਲ ਦੱਸੋ, ਮੈਂ ਬੁੜਾ ਆਦਮੀ ਹਾਂ, ਮੇਰੇ ਕੋਲ ਬਹੁਤਾ ਦੌੜ ਭੱਜ ਨਹੀਂ ਹੁੰਦੀ। ਜਾਨੂੰ ਇਹ ਬੰਦਾ ਵੀ ਆ ਗਿਆ, ਇਸ ਬੰਦੇ ਨੂੰ ਮੈਂ ਪਛਾਣ ਲਿਆ। ਇਹ ਬੰਦਾ ਅੱਜ ਤੋਂ ਤਕਰੀਬਨ ਇੱਕ ਮਹੀਨਾ ਪਹਿਲਾਂ ਮੇਰੀ ਦੁਕਾਨ ਤੇ ਆਏ, ਇਹਨਾਂ ਨੇ ਮੇਰੇ ਕੋਲ ਇੱਕ ਮੱਛਰਦਾਨੀ ਲਈ ਔਰ ਮੈਨੂੰ ਮੱਛਰਦਾਨੀ ਦਾ 100 ਰੁਪਈਆ ਦੇ ਦਿੱਤਾ। ਔਰ ਨਾਲੇ ਇਸ ਬੰਦੇ ਨੇ ਮੇਰਾ ਉੱਥੇ ਸਮਾਨ ਪਿਆ ਸੀ, ਉਹਦੇ ਵਿੱਚ 5000 ਰੁਪਈਆ ਸੀਗਾ, 2000 ਦੀ ਇੱਕ ਕਾਪੀ ਸੀਗੀ, ਕੁਛ ਖੁੱਲੇ ਨੋਟ ਸੀ। ਇਹ ਮੰਨ ਗਿਆ ਪਬਲਿਕ ਦੀ ਹਾਜ਼ਰੀ ਦੇ ਵਿੱਚ ਵੀ ਮੈਂ 5000 ਰੁਪਈਆ ਲੈ ਚੋਰੀ ਕਰਕੇ ਗਿਆ ਸੀ, ਦੋਵਾਂ ਨੇ ਵੰਡਿਆ। ਅੱਜ ਮੌਕੇ ਤੇ ਫੜਿਆ ਗਿਆ।
ਕੁੱਲ ਕਿੰਨੇ ਬੰਦੇ ਸੀ ਅੱਜ ਜਿਹੜੇ ਆਏ ਸੀਗੇ?
ਅੱਜ ਜਿਹੜੇ ਬੰਦੇ ਤਿੰਨ ਆਏ ਸੀ, ਇੱਕ ਬੰਦਾ ਮੌਕੇ ਤੇ ਫੜਿਆ ਗਿਆ, ਦੂਸਰੇ ਬੰਦੇ ਦੌੜ ਗਏ। ਉਹਨਾਂ ਬੰਦਿਆਂ ਦਾ ਨਾਂ ਇੱਕ ਦਾ ਇਹ ਦੱਸਦਾ, ਇਹਦੇ ਦੱਸਣ ਦੇ ਮੁਤਾਬਕ ਇੱਕ ਦਾ ਨਾਂ ਅਜੇ ਆ, ਇੱਕ ਦਾ ਨਾਂ ਕੁਨਾਲ ਆ। ਇਹ ਕਹਿੰਦਾ ਮੈਂ ਫਿਲੌਰ ਦੇ ਰਹਿਣ ਵਾਲਾ। ਜਦੋਂ ਲਗਭਗ 15 ਮਿੰਟ ਪਹਿਲਾਂ ਪੁਲਿਸ ਨੂੰ ਫੋਨ ਕੀਤਾ ਸੀ, ਪੁਲਿਸ ਆ ਕੇ ਇਹਨੂੰ ਆਪਣੀ ਕਸਟਡੀ 'ਚ ਲੈ ਗਈ ਆ ਔਰ ਉਸ ਤੋਂ ਬਾਅਦ ਕਿੱਦਾਂ ਦੀ ਇਨਵੈਸਟੀਗੇਸ਼ਨ ਕਰਦੀ ਆ, ਇਹ ਮੌਕੇ ਦੇ ਮੁਤਾਬਕ ਹੀ ਦੱਸਿਆ ਜਾਊਗਾ।
ਤੇ ਤੁਹਾਡਾ ਕੀ ਨਾਂ, ਤੁਹਾਡੀ ਦੁਕਾਨ ਦਾ ਕੀ ਨਾਮ ਹੈ?
ਹਾਂਜੀ?
ਤੁਹਾਡਾ ਕੀ ਨਾਮ ਹੈ ਤੇ ਦੁਕਾਨ ਦਾ ਕੀ ਨਾਮ ਹੈ?
ਮੇਰਾ ਨਾਮ ਸੁਭਾਸ਼ ਚੰਦਰ ਮੈਨੀ, ਦੁਕਾਨ ਦਾ ਨਾਮ ਮੈਨੀ ਐਂਟਰਪ੍ਰਾਈਜ਼।
ਚਿਰ ਤੋਂ ਅੱਜ ਤੋਂ ਕੁਝ ਦਿਨ ਪਹਿਲਾਂ ਵੀ, ਅੱਜ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਅੱਜ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦਾ ਹੋਇਆ ਇੱਕ ਮੁੰਡੇ ਪਕੜਿਆ ਗਿਆ, ਉਹ ਵੀ ਇਹਨਾਂ ਦੇ ਸੁਭਾਸ਼ ਅੰਕਲ ਦੇ ਕਰਕੇ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਮੁੰਡਾ ਪਛਾਣ ਲਿਆ। ਅੱਜ ਤੋਂ 15 ਦਿਨ ਪਹਿਲਾਂ 5000 ਰੁਪਏ ਚੋਰੀ ਕਰਕੇ ਗਿਆ ਸੀ। ਅੱਜ ਵੀ ਚੋਰੀ ਦੀ ਨੀਅਤ ਨਾਲ ਹੀ ਆਇਆ ਸੀ, ਪਰ ਤਿੰਨ ਜਣੇ ਸੀ, ਦੋ ਬੰਦੇ ਨੱਠ ਗਏ। ਇਹਦੇ ਨੱਠਣ ਕਰਕੇ ਇੱਕ ਲੇਡੀ ਜ਼ਖਮੀ ਵੀ ਹੋਈ। ਤੇ ਇਹ ਅੱਜ ਤੋਂ ਕੁਝ ਦਿਨ ਪਹਿਲਾਂ ਵੀ ਸਾਡੇ ਗੁਰਸੁਖ ਬਿਊਟੀ ਪਾਰਲਰ ਵਾਲਿਆਂ ਦੇ ਵੀ ਕੋਈ ਸ਼ੀਸ਼ਾ ਤੋੜ ਕੇ ਗਿਆ ਸੀਗਾ। ਇਦਾਂ ਦੀਆਂ ਗਲਤ ਘਟਨਾਵਾਂ ਅੰਜਾਮ ਹੋ ਰਹੀਆਂ ਆ ਤੇ ਬਾਜ਼ਾਰ ਵਾਲਿਆਂ ਵੱਲੋਂ ਚੰਗੀ ਤਰ੍ਹਾਂ ਮੰਗ ਆ ਕਿ ਇਹਨਾਂ ਤੇ ਚੰਗੀ ਤਰ੍ਹਾਂ ਕਾਰਵਾਈ ਹੋਣੀ ਚਾਹੀਦੀ ਆ ਤੇ ਇਹਨਾਂ ਨੂੰ ਇਦਾਂ ਦੇ ਅਨਸਰਾਂ ਤੇ ਨੱਥ ਪਾਉਣੀ ਚਾਹੀਦੀ ਹੈ।